ਅੱਜ ਬੜਾ ਕਰਮਾਂ ਤੇ ਭਾਗਾਂ ਵਾਲਾ ਦਿਨ, ਕਿਉਂਕਿ ਅੱਜ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਦੇ ਤੌਰ ਤੇ ਅੱਜ ਜਿਹੜੇ ਆ ਕਾਗਜ਼ ਮੈਂ ਨਾਮਜ਼ਦ ਕੀਤੇ ਆ ਔਰ ਆਪਣੇ ਪਰਿਵਾਰ ਦੇ ਨਾਲ, ਆਪਣੇ ਮਾਤਾ ਜੀ ਦੇ ਨਾਲ, ਆਪਣੇ ਚਾਚਾ ਜੀ ਦੇ ਨਾਲ, ਆਪਣੀ ਧਰਮ ਪਤਨੀ ਦੇ ਨਾਲ ਔਰ ਆਪਣੇ ਬੇਟੇ ਦੇ ਨਾਲ ਔਰ ਇਹ ਸਾਰੇ ਔਰ ਬਾਬਾ ਨਿਰਮਲ ਸਿੰਘ ਜੀ ਦੇ ਨਾਲ ਅੱਜ ਪੇਪਰ ਦਾਖਲ ਕਰਕੇ ਆਏ ਆ। ਔਰ ਇਸ ਤੋਂ ਬਾਅਦ ਹੁਣ ਚੋਣ ਦਾ ਆਗਾਜ਼ ਪਹਿਲਾਂ ਵੀ ਕੀਤਾ ਸੀ ਔਰ ਵੱਧ ਚੜ੍ਹ ਕੇ ਜਿਹੜਾ ਹੈ ਕਿ ਉਹ ਵੱਖ-ਵੱਖ ਪ੍ਰੋਗਰਾਮਾਂ ਤੇ ਜਾ ਰਹੇ ਹਾਂ। ਹੁਣ ਇਸ ਤੋਂ ਬਾਅਦ ਰੈਲੀ ਆ, ਰੈਲੀ ਤੇ ਪਹੁੰਚ ਰਹੇ ਹਾਂ।
ਜਿਹੜੀ ਸਭ ਤੋਂ ਵੱਡੀ ਜ਼ਰੂਰਤ ਹੁੰਦੀ ਹੈ ਕਿ ਕੋਈ ਵੀ ਚੋਣ ਤੋਂ ਸ਼ੁਰੂ ਹੋਣ ਤੋਂ ਪਹਿਲਾਂ ਜੇ ਨਾਮਜ਼ਦਗੀ ਪੱਤਰ ਠੀਕ ਠਾਕ ਭਰੇ ਜਾਣ ਤੇ ਫੇਰ ਗੱਲ ਬਣਦੀ ਹੈ। ਅੱਜ ਸ਼ੁਭ ਸ਼ਗਨ ਹੈ ਕਿ ਉਹਨਾਂ ਦੇ ਨਾਮਜ਼ਦਗੀ ਪੱਤਰ ਜਿਹੜੇ ਦਾਖਲ ਹੋ ਗਏ ਨੇ। ਕਾਂਗਰਸੀ ਵਰਕਰ ਉਹ ਦੋਵਾਂ ਹਲਕਿਆਂ ਦੇ ਐਮਐਲਏ ਸਾਹਿਬਾਨ, ਸਾਬਕਾ ਐਮਐਲਏ ਸਾਹਿਬਾਨ ਉਹਨਾਂ ਦੀ ਸਪੋਰਟ ਵਿੱਚ ਆਏ ਨੇ ਔਰ ਕੋਈ ਐਸਾ ਕਾਂਗਰਸੀ ਲੀਡਰ ਨਹੀਂ ਜਿਹੜਾ ਉਹਨਾਂ ਤੇ ਨਾਰਾਜ਼ ਹੋਵੇ, ਉਹਨਾਂ ਦੀ ਨਾਮਜ਼ਦਗੀ ਤੋਂ ਨਾਰਾਜ਼ ਹੋਵੇ। ਇਸ ਕਰਕੇ ਬੜੀ ਵਧੀਆ ਮੁਹਿੰਮ ਚੱਲ ਰਹੀ ਹੈ, ਪ੍ਰਮਾਤਮਾ ਕਿਰਪਾ ਕਰੇਗਾ।
ਦੇਖੋ ਜੀ, ਜ਼ੀਰਾ ਪਰਿਵਾਰ ਦੀਆਂ ਲੋਕਾਂ ਪ੍ਰਤੀ ਜਿਹੜੀਆਂ ਉਹਨਾਂ ਨੇ ਸੇਵਾਵਾਂ ਦਿੱਤੀਆਂ, ਜਾਂ ਉਹ ਭਾਵੇਂ ਜਿਹੜੇ ਸਾਡੇ ਉਮੀਦਵਾਰ ਨੇ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਸਰਦਾਰ ਕੁਲਬੀਰ ਸਿੰਘ ਜ਼ੀਰਾ, ਉਹਨਾਂ ਦੇ ਦਾਦਾ ਜੀ ਸਤਿਕਾਰਯੋਗ ਸਰਦਾਰ ਪ੍ਰਦੀਪ ਸਿੰਘ ਜ਼ੀਰਾ, 27 ਸਾਲ ਉਹਨਾਂ ਨੇ ਪੰਥ ਨੂੰ ਸੇਵਾਵਾਂ ਦਿੱਤੀਆਂ। ਹਰੇਕ ਚੰਗੇ ਮਾੜੇ ਸਮੇਂ ਦੇ ਵਿੱਚ ਜਥੇਦਾਰ ਇੰਦਰਜੀਤ ਸਿੰਘ ਜ਼ੀਰਾ ਉਹ ਲੋਕਾਂ ਨਾਲ ਖੜਦੇ ਰਹੇ ਚਟਾਨ ਵਾਂਗ। ਕੁਲਬੀਰ ਸਿੰਘ ਜ਼ੀਰਾ ਦੇ ਕੀਤੇ ਹੋਏ ਕੰਮ ਔਰ ਸਮੁੱਚੀ ਨੌ ਹਲਕਿਆਂ ਦੀ ਲੀਡਰਸ਼ਿਪ।
ਅੱਜ ਉਹਨਾਂ ਨੇ ਆਪਣਾ ਨਾਮਕਰਨ ਪੱਤਰ ਜਿਹੜਾ ਉਹ ਡੀਸੀ ਆਫਿਸ ਦੇ ਵਿੱਚ ਦਾਇਰ ਕੀਤਾ। ਉਹਦੇ ਬਾਅਦ ਉਹ ਸਟੇਜ ਤੇ ਵੀ ਆਏ, ਲੋਕਾਂ ਨੇ ਬੜਾ ਭਰਵਾਂ ਹੁੰਗਾਰਾ ਦਿੱਤਾ ਔਰ ਜ਼ੀਰਾ ਸਾਹਿਬ ਅਨਡਿਸਪਿਊਟਡ ਲੀਡਰ ਹੈ, ਸਾਡਾ ਕੈਂਡੀਡੇਟ ਹੈ। ਅੱਠਾਂ ਹਲਕਿਆਂ ਨੇ ਚੁਣਿਆ ਉਹਨੂੰ ਔਰ ਕਾਂਗਰਸ ਪਾਰਟੀ ਨੂੰ ਟਿਕਟ ਦਿੱਤੀ ਆ।
ਹਾਂਜੀ ਸਰ, ਅੱਜ ਨੋਮੀਨੇਸ਼ਨ ਹੋਈ ਹੈ, ਕੀ ਕਹਿਣਾ ਚਾਹੁੰਦੇ?
ਅੱਜ ਬੜਾ ਕਰਮਾਂ ਤੇ ਭਾਗਾਂ ਵਾਲਾ ਦਿਨ, ਕਿਉਂਕਿ ਅੱਜ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਦੇ ਤੌਰ ਤੇ ਅੱਜ ਜਿਹੜੇ ਆ ਕਾਗਜ਼ ਮੈਂ ਨਾਮਜ਼ਦ ਕੀਤੇ ਆ ਔਰ ਆਪਣੇ ਪਰਿਵਾਰ ਦੇ ਨਾਲ, ਆਪਣੇ ਮਾਤਾ ਜੀ ਦੇ ਨਾਲ, ਆਪਣੇ ਚਾਚਾ ਜੀ ਦੇ ਨਾਲ, ਆਪਣੀ ਧਰਮ ਪਤਨੀ ਦੇ ਨਾਲ ਔਰ ਆਪਣੇ ਬੇਟੇ ਦੇ ਨਾਲ ਔਰ ਇਹ ਸਾਰੇ ਔਰ ਬਾਬਾ ਨਿਰਮਲ ਸਿੰਘ ਜੀ ਦੇ ਨਾਲ ਅੱਜ ਪੇਪਰ ਦਾਖਲ ਕਰਕੇ ਆਏ ਆ। ਔਰ ਇਸ ਤੋਂ ਬਾਅਦ ਹੁਣ ਚੋਣ ਦਾ ਆਗਾਜ਼ ਪਹਿਲਾਂ ਵੀ ਕੀਤਾ ਸੀ ਔਰ ਵੱਧ ਚੜ੍ਹ ਕੇ ਜਿਹੜਾ ਹੈ ਕਿ ਉਹ ਵੱਖ-ਵੱਖ ਪ੍ਰੋਗਰਾਮਾਂ ਤੇ ਜਾ ਰਹੇ ਹਾਂ। ਹੁਣ ਇਸ ਤੋਂ ਬਾਅਦ ਰੈਲੀ ਆ, ਰੈਲੀ ਤੇ ਪਹੁੰਚ ਰਹੇ ਹਾਂ।
ਸਰ, ਆਪਣਾ ਤੁਹਾਡੇ ਜਿਹੜੇ ਕੈਂਡੀਡੇਟ ਕੌਣ ਨੇ?
ਨੋਮੀਨੇਸ਼ਨ ਵੇਲੇ ਤੁਸੀਂ ਭਾਵੁਕ
ਮੇਰੇ ਮਿਸਿਸ ਨੇ ਮਨਮੀਤ ਕੌਰ।
ਸਰ, ਆਪਣੇ ਕਿਹੜੇ ਮੁੱਦੇ ਲੈ ਕੇ ਚੱਲ ਰਹੇ ਆਪਾਂ? ਪੰਜ ਉਮੀਦਵਾਰ ਹੋ ਗਏ, ਇੱਕ ਆਜ਼ਾਦ ਉਮੀਦਵਾਰ ਵੀ ਹੋ
ਫਿਰ ਮੈਂ ਰੈਲੀ ਤੇ ਜਾ ਕੇ
ਮੈਂ ਕਿਹਾ ਜੀ, ਇਹ ਕੁਲਬੀਰ ਜ਼ੀਰਾ ਜੀ, ਨੋਮੀਨੇਸ਼ਨ ਵੇਲੇ ਭਾਵੁਕ ਜਿਹੇ ਨਜ਼ਰ ਆਏ, ਪਿਤਾ ਜੀ ਨੂੰ ਯਾਦ ਕਰਦੇ ਤੁਸੀਂ ਦੇਖਿਆ ਸੀ ਉੱਥੇ।
ਗੱਲ ਇਹ ਆ ਕਿ ਬਾਪੂ ਤਾਂ ਬਾਪੂ ਹੀ ਹੁੰਦਾ। ਅੱਜ ਜ਼ੀਰਾ ਸਾਹਿਬ ਨਾਲ ਹੁੰਦੇ ਤੇ ਗੱਲ ਹੀ ਹੋਰ ਹੋਣੀ ਸੀ, ਪਰ ਗੱਲ ਇਹ ਆ ਕਿ ਅੱਜ ਸਾਰਾ ਪਰਿਵਾਰ ਨਾਲ ਹੈ ਉਹ ਵੀ ਇਸ ਗੱਲ ਨੂੰ ਮੈਂ ਕਹਿੰਦਾ ਕਿ ਪਰਮਾਤਮਾ ਦੇ ਚਰਨਾਂ 'ਚ ਨੇ ਔਰ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਸਾਰਾ ਇਲੈਕਸ਼ਨ ਜਿਹੜਾ ਲੜ ਰਿਹਾ।
ਗਿੱਲ ਸਾਹਿਬ, ਅੱਜ ਨਾਮਜ਼ਦਗੀ ਪੱਤਰ ਜਿਹੜੇ ਆ ਉਹ ਉਮੀਦਵਾਰ ਵੱਲੋਂ ਦਾਖਲ ਕੀਤੇ ਗਏ, ਕਿਸ ਤਰੀਕੇ ਦਾ ਕਾਂਗਰਸੀ ਵਰਕਰਾਂ ਜੋਸ਼ ਵੇਖਣ ਨੂੰ ਮਿਲਿਆ?
ਜਿਹੜੀ ਸਭ ਤੋਂ ਵੱਡੀ ਜ਼ਰੂਰਤ ਹੁੰਦੀ ਹੈ ਕਿ ਕੋਈ ਵੀ ਚੋਣ ਤੋਂ ਸ਼ੁਰੂ ਹੋਣ ਤੋਂ ਪਹਿਲਾਂ ਜੇ ਨਾਮਜ਼ਦਗੀ ਪੱਤਰ ਠੀਕ ਠਾਕ ਭਰੇ ਜਾਣ ਤੇ ਫਿਰ ਗੱਲ ਬਣਦੀ ਹੈ।
ਜੀ ਜੀ
ਅੱਜ ਸ਼ੁਭ ਸ਼ਗਨ ਹੈ ਕਿ ਉਹਨਾਂ ਦਾ ਨਾਮਜ਼ਦਗੀ ਪੱਤਰ ਜਿਹੜੇ ਦਾਖਲ ਹੋ ਗਏ ਨੇ। ਕਾਂਗਰਸੀ ਵਰਕਰ ਉਹ ਦੋਵਾਂ ਹਲਕਿਆਂ ਦੇ ਐਮਐਲਏ ਸਾਹਿਬਾਨ, ਸਾਬਕਾ ਐਮਐਲਏ ਸਾਹਿਬਾਨ ਉਹਨਾਂ ਦੀ ਸਪੋਰਟ ਵਿੱਚ ਆਏ ਨੇ ਔਰ ਕੋਈ ਐਸਾ ਕਾਂਗਰਸੀ ਲੀਡਰ ਨਹੀਂ ਜਿਹੜਾ ਉਹਨਾਂ ਤੇ ਨਾਰਾਜ਼ ਹੋਵੇ, ਉਹਨਾਂ ਦੀ ਨਾਮਜ਼ਦਗੀ ਤੋਂ ਨਾਰਾਜ਼ ਹੋਵੇ। ਇਸ ਕਰਕੇ ਬੜੀ ਵਧੀਆ ਮੁਹਿੰਮ ਚੱਲ ਰਹੀ ਹੈ, ਪ੍ਰਮਾਤਮਾ ਕਿਰਪਾ ਕਰੇਗਾ।
ਆਪੋਜੀਸ਼ਨ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕਹਿੰਦੇ 75 ਸਾਲਾਂ 'ਚ ਹੋਇਆ ਹੀ ਕੁਝ ਨਹੀਂ?
ਉਹਨਾਂ ਨੇ 2 ਸਾਲਾਂ 'ਚ ਕੀ ਕੀਤਾ ਹੈ?
ਜੀ।
ਆਪੋਜੀਸ਼ਨ ਕਿਹੜੀ ਨੂੰ? ਮੈਂ ਕਹਿੰਦਾ ਵਾਂ ਜਿਹੜੀ ਆਮ ਆਦਮੀ ਪਾਰਟੀ ਕਹਿੰਦੀ ਸੀ 75 ਸਾਲ 'ਚ ਕੁਝ ਨਹੀਂ ਕੀਤਾ, ਮੈਂ ਤੇ ਇਹ ਕਹਿੰਦਾ 2 ਸਾਲ 'ਚ ਕੀ ਕੀਤਾ ਹੈ?
ਜੀ।
ਮੁੱਖ ਮੰਤਰੀ ਗਰਮੀ 'ਚ ਸਿਰ 'ਚ ਪਾਣੀ ਪਾਵੇ ਤੇ ਮੁੱਖ ਮੰਤਰੀ ਉਦੋਂ ਹੋਰ ਤਰ੍ਹਾਂ ਗੱਲਾਂ ਕਰੇ, ਗੱਲ ਤੇ ਆਹੀ ਕੁਝ ਕੀਤਾ ਨਾ।
ਜੀ।
ਮੁੱਖ ਮੰਤਰੀ ਤੇ ਬੜਾ ਸੰਜੀਦਾ ਬੰਦਾ ਹੋਣਾ ਚਾਹੀਦਾ ਤੇ ਇੱਥੇ ਕੋਈ ਕਿਸੇ ਬਰਾਦਰੀ ਦੇ ਖਿਲਾਫ ਬੋਲਦਾ, ਕੋਈ ਕਿਸੇ ਦੇ ਖਿਲਾਫ ਬੋਲਦਾ।
ਜੀ।
ਇਹ ਇਲੈਕਸ਼ਨ ਨਹੀਂ ਲੜ ਰਹੇ, ਇਹ ਅਸਲ 'ਚ ਇਲੈਕਸ਼ਨ ਹਾਰ ਚੁੱਕੇ ਨੇ, ਇਹ ਬੁਖਲਾਏ ਹੋਏ ਕਰਦੇ।
ਵੱਡੀ ਗਿਣਤੀ 'ਚ ਲੋਕ ਪਹੁੰਚੇ, ਧੰਨਵਾਦ ਦੇ ਰੂਪ ਵਿੱਚ ਕੀ ਕਹਿਣਾ ਚਾਹੋਗੇ? ਗਰਮੀ ਬਹੁਤ ਸੀ ਅੱਜ।
ਅਸੀਂ ਤੇ ਵੇਖੋ ਇਸ ਗਰਮੀ ਦੇ ਬਾਵਜੂਦ ਲੋਕ ਇੱਥੇ ਸੰਗਤਾਂ ਵੱਡੀ ਗਿਣਤੀ ਵਿੱਚ ਆਈਆਂ ਔਰ ਮੈਂ ਤਾਂ ਬੇਨਤੀ ਕਰਾਂਗਾ ਕਿ ਹੁਣ ਆਪੋ ਆਪਣੇ ਇਲਾਕੇ ਵਿੱਚ ਡਟ ਜਾਓ, ਡਟ ਕੇ ਮਦਦ ਕਰੋ ਔਰ ਕੁਲਬੀਰ ਸਿੰਘ ਜੀਰਾ ਨੂੰ ਜਿਤਾਓ।
ਕਿੰਨੀ ਲੀਡ ਜਿਹੜੀ ਹੈ ਉਹ ਵੇਖਦੇ ਜੀ?
ਇਹ ਤੇ ਹੁਣ 4 ਤਰੀਕ ਨੂੰ ਪਤਾ ਲੱਗੂਗਾ, ਲੀਡ ਆਏਗੀ ਪਰ ਬਹੁਤ ਵੱਡੀ ਲੀਡ ਹੈ।
ਧੰਨਵਾਦ।
ਕਾਂਗਰਸ ਪਾਰਟੀ ਉਮੀਦਵਾਰ ਕੁਲਬੀਰ ਸਿੰਘ ਜੀਰਾ ਦੇ ਨਾਮਜ਼ਦ ਦਾਖਲ ਕੀਤੇ ਅੱਜ ਤੇ ਬੜੀ ਵੱਡੀ ਵੇਖਿਆ ਜਾਏ, ਬਹੁਤ ਜ਼ਿਆਦਾ ਇਕੱਠ ਮਿਲਿਆ ਵੇਖਿਆ ਅੱਜ, ਰੈਲੀ ਬਣ ਗਈ ਅੱਜ।
ਹਾਂਜੀ,
ਕੀ ਕਹਿਣਾ ਚਾਹੋਗੇ ਲੋਕ ਸਭਾ ਤੇ ਕਿਵੇਂ ਹੁੰਗਾਰਾ ਮਿਲਿਆ ਅੱਜ?
ਵੇਖੋ ਜੀ, ਜੀਰਾ ਪਰਿਵਾਰ ਦੀਆਂ ਲੋਕਾਂ ਪ੍ਰਤੀ ਜਿਹੜੀਆਂ ਉਹਨਾਂ ਨੇ ਸੇਵਾਵਾਂ ਦਿੱਤੀਆਂ, ਜਾਂ ਉਹ ਭਾਵੇਂ ਜਿਹੜੇ ਸਾਡੇ ਉਮੀਦਵਾਰ ਨੇ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਸਰਦਾਰ ਕੁਲਬੀਰ ਸਿੰਘ ਜੀਰਾ, ਉਹਨਾਂ ਦੇ ਦਾਦਾ ਜੀ ਸਤਿਕਾਰਯੋਗ ਸਰਦਾਰ ਪ੍ਰਦੀਪ ਸਿੰਘ ਜੀਰਾ, 27 ਸਾਲ ਉਹਨਾਂ ਨੇ ਪੰਥ ਨੂੰ ਸੇਵਾਵਾਂ ਦਿੱਤੀਆਂ। ਹਰੇਕ ਚੰਗੇ ਮਾੜੇ ਸਮੇਂ ਦੇ ਵਿੱਚ ਜਥੇਦਾਰ ਇੰਦਰਜੀਤ ਸਿੰਘ ਜੀਰਾ ਉਹ ਲੋਕਾਂ ਨਾਲ ਖੜਦੇ ਰਹੇ ਚਟਾਨ ਵਾਂਗ। ਕੁਲਬੀਰ ਸਿੰਘ ਜੀਰਾ ਦੇ ਕੀਤੇ ਹੋਏ ਕੰਮ ਔਰ ਸਮੁੱਚੀ 9 ਹਲਕਿਆਂ ਦੀ ਲੀਡਰਸ਼ਿਪ, ਜਿੰਨੇ ਵੀ 9 ਹਲਕਿਆਂ ਦੇ ਕਾਂਗਰਸੀ ਲੀਡਰ ਸਾਹਿਬਾਨ ਨੇ, ਉਹਨਾਂ ਦੇ ਪਿਆਰ ਦੇ ਸਦਕਾ ਅੱਜ ਬਹੁਤ ਵੱਡਾ ਇਕੱਠ ਹੋਇਆ, ਬਹੁਤ ਵੱਡਾ ਹੰਗਾਰਾ ਮਿਲਿਆ ਔਰ ਬਹੁਤ ਵੱਡੇ ਮਾਰਜਨ ਨਾਲ ਕੁਲਬੀਰ ਸਿੰਘ ਜੀ।
ਤੇ ਜੇ ਗੱਲ ਕਰੀਏ ਆਪਾਂ ਕਈ ਵੇਖਿਆ ਪਾਰਟੀਆਂ ਵਿੱਚ ਉਮੀਦਵਾਰ ਟਿਕਟ ਮਿਲਦੀ, ਕਿਤੇ ਕਿਤੇ ਵਿਰੋਧਤਾ ਹੁੰਦੀ ਉਮੀਦਵਾਰ ਦੀ, ਤੇ ਵੇਖਿਆ ਜਾਵੇ ਅੱਜ ਸਮੁੱਚੀ ਕਾਂਗਰਸ ਲੀਡਰਸ਼ਿਪ ਸਟੇਜ ਤੇ ਵੇਖਣ ਨੂੰ ਮਿਲੀ ਹੈ, ਕਿੱਦਾਂ ਲੋਕ ਮੁਹਾਰੇ ਆਪ ਹੋਏ ਲੀਡਰ ਤੇ ਲੋਕਾਂ ਕਿੰਨਾ ਸਹਿਯੋਗ ਮਿਲਿਆ?
ਵੇਖੋ ਜੀ, ਲੋਕਾਂ ਦਾ ਸਹਿਯੋਗ ਤਾਂ ਹੀ ਮਿਲਦਾ ਜਦੋਂ ਲੀਡਰ ਇਕਜੁੱਟ ਹੋਵੇ। ਅੱਜ ਇਕਜੁੱਟ, ਅੱਜ ਨਹੀਂ, ਜਿਸ ਦਿਨ ਤੋਂ ਕੁਲਬੀਰ ਸਿੰਘ ਜੀਰਾ ਦਾ ਨਾਂ ਅਨਾਉਂਸ ਹੋਇਆ, ਸਾਰੀ ਲੀਡਰਸ਼ਿਪ ਸ੍ਰੀ ਦਰਬਾਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਜਾ ਕੇ ਨਤਮਸਤਕ ਹੋਏ, ਉੱਥੇ ਉਹਨਾਂ ਨੇ ਜਾ ਕੇ ਅਰਦਾਸ ਕੀਤੀ ਆ। ਔਰ ਉਸ ਦਿਨ ਤੋਂ ਭਾਵੇਂ ਉਹ ਸਰਦਾਰ ਹਰਮੰਦਰ ਸਿੰਘ ਗਿੱਲ ਨੇ, ਰਾਣਾ ਗੁਰਜੀਤ ਜੀ ਆ, ਚਾਹੇ ਸਿੱਕੀ ਸਾਹਿਬ ਨੇ, ਭਲਾਈਪੁਰ ਸਾਹਿਬ ਨੇ, ਡਿੰਪਾ ਜੀ ਨੇ, ਸੁਖਪਾਲ ਭੁੱਲਰ ਜੀ ਨੇ, ਔਰ ਹੋਰ ਖੁਸ਼ੀ ਦੀ ਗੱਲ ਸਾਡੇ ਆਜ਼ਾਦ ਐਮਐਲਏ ਸੁਲਤਾਨਪੁਰ ਤੋਂ ਜਿੱਤੇ ਸੀ ਰਾਣਾ ਇੰਦਰ ਪ੍ਰਤਾਪ, ਉਹਨਾਂ ਨੇ ਕਿੱਡਾ ਵੱਡਾ ਇਕੱਠ ਕਰਕੇ ਤੇ ਉਹਨਾਂ ਨੇ ਆਪਣਾ ਜਿਹੜਾ ਸਮਰਥਨ ਉਹ ਜੀਰਾ ਸਾਹਿਬ ਨੂੰ।
ਇਸ ਵਕਤ ਕਿਹੜੀ ਪਾਰਟੀ ਨਾਲ ਆਪਣਾ ਮੁਕਾਬਲਾ ਦੇਖ ਰਹੇ ਜੀ?
ਦੇਖੋ ਜੀ, ਜੇ ਤੇ ਜੀਰਾ ਪਰਿਵਾਰ ਤੇ ਸਾਰੀ ਕਾਂਗਰਸ ਪਾਰਟੀ ਦੇ ਲੀਡਰਾਂ ਦੀ ਮਿਹਨਤ ਤੇ ਉਹਨਾਂ ਦਾ ਪਿਆਰ ਦੇਖੀਏ, ਫਿਰ ਤੇ ਕੋਈ ਮੁਕਾਬਲਾ ਨਹੀਂ।
ਆਮ ਆਦਮੀ ਪਾਰਟੀ ਸਰਕਾਰ ਕਹਿੰਦੀ ਹੈ 2 ਸਾਲ ਦੇ ਕਾਰਜਕਾਲ ਕੀਤੇ ਤੇ ਲੋਕ ਸਾਨੂੰ ਵੋਟਾਂ ਪਾਉਣਗੇ, ਲੱਗਦਾ ਤੁਹਾਨੂੰ ਉਹੋ ਜਿਹੇ ਕੰਮ ਹੋਏ ਕਿ ਲੋਕ ਚਾਹੁੰਦੇ ਇਹਨਾਂ ਨੂੰ?
ਮੈਂ ਕਹਿੰਦਾ ਵੀ ਦੱਸਣ ਵੀ ਕੀਤਾ ਕੀ ਆ, ਇੱਕ ਵਿਆਹ ਕਰਾ ਲਿਆ ਜਾਂ ਬੋਰਡ ਵੱਡੇ ਵੱਡੇ ਲਾਤੇ ਆ, ਇਹ ਕੰਮ ਜ਼ਰੂਰ ਹੋ ਗਏ, ਹੋਰ ਕੰਮ ਤੇ ਕੋਈ ਦਿਸਿਆ ਨਹੀਂ। ਕੰਮ ਤੇ ਹੋਏ ਸੀ ਪਿਛਲੇ 5 ਸਾਲ ਕਾਂਗਰਸ ਦੇ ਵਿੱਚ, ਲੋਕਾਂ ਨੂੰ ਦਿਸਦੇ ਆ ਉਹ। ਜੇ ਆਮ ਆਦਮੀ ਪਾਰਟੀ ਨੇ ਕੀਤੇ ਆ ਤੇ ਦੱਸੋ ਕਿਹੜੇ ਕੀਤੇ ਤੁਹਾਨੂੰ।
ਕੀ ਮੈਸੇਜ ਕਰਨਾ ਚਾਹੁੰਦੇ ਜੀ ਪਬਲਿਕ ਨੂੰ ਇਸ ਦੁਨੀਆ ਨੂੰ?
ਦੇਖੋ ਜੀ, ਚੰਗੇ ਪਰਿਵਾਰ ਵਿੱਚੋਂ ਨੇ ਕੁਲਬੀਰ ਸਿੰਘ ਜੀਰਾ, ਪੰਥਕ ਪਰਿਵਾਰ ਵਿੱਚੋਂ, ਪੰਥ ਨੂੰ ਬੜੀਆਂ ਲੰਮੀਆਂ ਸੇਵਾਵਾਂ ਲਗਭਗ 50 ਸਾਲ ਤੋਂ ਪਰਿਵਾਰ ਦੇ ਰਿਹਾ। ਸੋ ਉਹਨਾਂ ਦੀਆਂ ਸੇਵਾਵਾਂ ਵੱਲੇ ਵੇਖਦੇ ਹੋਏ ਇੱਕ ਨੌਜਵਾਨ ਚੰਗਾ ਬੁਲਾਰਾ ਜਿਹਨੇ ਸਮੇਂ-ਸਮੇਂ ਤੇ ਮੁੱਦੇ ਚੁੱਕੇ ਔਰ ਹੱਲ ਕਰਾਏ, ਜੇ ਆਪਾਂ ਉਹਨੂੰ ਪਾਰਲੀਮੈਂਟ ਦੇ ਵਿੱਚ ਭੇਜਾਂਗੇ, ਲੋਕ ਸਭਾ ਦੇ ਵਿੱਚ ਭੇਜਾਂਗੇ ਤੇ ਸਾਡੇ ਖਡੂਰ ਸਾਹਿਬ ਹਲਕੇ ਦੀ ਜਿਹੜੀ ਕਾਇਆ ਕਲਪ ਹੋਊਗੀ, ਚਾਹੇ ਉਹ ਕਿਸੇ ਵੀ ਬਰਾਦਰੀ ਦੇ ਮਸਲੇ ਆ, ਉਹ ਸਾਰੇ ਹੱਲ ਹੋਣਗੇ।
ਔਰ ਵਧੀਆ ਰੈਲੀ ਵੀ ਕੀਤੀ ਆ, ਕੀ ਕਹਿਣਾ ਚਾਹੁੰਦੇ ਹਲਕਾ ਖਡੂਰ ਸਾਹਿਬ ਦੀ ਇਸ ਸੀਟ ਲਈ?
ਸਰਦਾਰ ਕੁਲਬੀਰ ਸਿੰਘ ਜ਼ੀਰਾ, ਉਹਨਾਂ ਨੂੰ ਬੜਾ ਜ਼ਬਰਦਸਤ ਸਮਰਥਨ ਅੱਠਾਂ ਹਲਕਿਆਂ ਚੋਂ ਆ, ਨੌਵਾਂ ਹਲਕਾ ਉਹਨਾਂ ਦਾ ਆਪਦਾ। ਅੱਜ ਉਹਨਾਂ ਨੇ ਆਪਣਾ ਨਾਮਕਰਨ ਪੱਤਰ ਜਿਹੜਾ ਉਹ ਡੀਸੀ ਆਫਿਸ ਦੇ ਵਿੱਚ ਦਾਇਰ ਕੀਤਾ। ਉਹਦੇ ਬਾਅਦ ਉਹ ਸਟੇਜ ਤੇ ਵੀ ਆਏ, ਲੋਕਾਂ ਨੇ ਬੜਾ ਭਰਵਾਂ ਹੁੰਗਾਰਾ ਦਿੱਤਾ। ਔਰ ਜ਼ੀਰਾ ਸਾਹਿਬ ਅਨਡਿਸਪਿਊਟਡ ਲੀਡਰ ਹੈ, ਸਾਡਾ ਕੈਂਡੀਡੇਟ ਹੈ। ਅੱਠਾਂ ਹਲਕਿਆਂ ਨੇ ਚੁਣਿਆ ਉਹਨੂੰ ਔਰ ਕਾਂਗਰਸ ਪਾਰਟੀ ਨੂੰ ਟਿਕਟ ਦਿੱਤੀ ਆ। ਤੁਸੀਂ ਦੇਖੋ ਉਤਸ਼ਾਹ ਨਾਲ ਸਾਰੇ ਆਏ ਸੀ।
ਸਰ, ਵੇਖਣ ਨੂੰ ਮਿਲ ਰਿਹਾ ਵਾ ਜਿਵੇਂ ਪਿਛਲੀ ਵਾਰੀ ਜਾਂ ਇਸ ਤਰ੍ਹਾਂ ਇੱਕ ਦੋ ਹਲਕਿਆਂ 'ਚ ਵਿਰੋਧ ਹੀ ਕਾਂਗਰਸ ਲੀਡਰ ਦਾ, ਇਸ ਵਾਰੀ ਸਾਰੇ ਅੱਗੇ ਇਕਮੁੱਠ ਹੋਏ ਆ ਔਰ ਬੜਾ ਚਾਅ ਵਾ ਸਾਰੇ ਲੋਕਾਂ ਨੂੰ, ਆਪਣੇ ਕਾਂਗਰਸ ਵਰਕਰਾਂ ਨੂੰ। ਔਰ ਕਿਸ ਤਰ੍ਹਾਂ ਲੱਗਦਾ ਕਿੰਨੀ ਕੁ ਲੀਡ ਲੈ ਜਾਣਗੇ ਜੀਰਾ ਸਾਹਿਬ ਆਪਣੇ ਇੱਧਰ ਇਲਾਕੇ ਤੋਂ?
ਦੇਖੋ, ਪਿਛਲੀ ਵਾਰ ਨਾਲੋਂ ਜ਼ਿਆਦਾ ਲੀਡ ਤੇ ਸਰਦਾਰ ਕੁਲਬੀਰ ਸਿੰਘ ਜ਼ੀਰਾ ਜਿੱਤਣਗੇ। ਉਹਦਾ ਕਾਰਨ ਇਹੀ ਹੈ ਕਿ ਸਾਰਿਆਂ ਨੇ ਇਕੱਠੇ ਹੋ ਕੇ ਜ਼ੋਰ ਲਾਉਣਾ। ਔਰ ਪਹਿਲੀ ਵਾਰ ਤਿੰਨ ਪਾਰਟੀਆਂ ਸੀ ਮੁੱਖ ਤੌਰ ਤੇ, ਇਸ ਵਾਰ ਚਾਰ ਨੇ। ਔਰ ਕਾਂਗਰਸ ਦਾ ਸੈੱਟ ਵਰਕਰ ਹੈ, ਉਹਨਾਂ ਨੇ ਕਾਂਗਰਸ ਨੂੰ ਹੀ ਵੋਟ ਪਾਉਣੀ ਹੈ। ਔਰ ਮੇਰੇ ਖਿਆਲ ਨਾਲ ਕਰੀਬ ਕਰੀਬ 2 ਲੱਖ 80, 85, 90 ਹਜ਼ਾਰ ਦੇ ਲਾਗੇ ਛਾਗੇ 2022 'ਚ ਕਾਂਗਰਸ ਨੂੰ ਵੋਟ ਪਈ ਹੈ।
ਸਰ, ਜਿਸ ਤਰ੍ਹਾਂ
ਹਾਂਜੀ, ਔਰ ਬੜੀ ਜ਼ਿਆਦੀ ਵੋਟ ਆਮ ਆਦਮੀ ਪਾਰਟੀ ਨੂੰ ਪੈ ਗਈ ਸੀ। ਲੋਕ ਇੱਕ ਲਹਿਰ 'ਚ, ਇੱਕ ਭਾਵਨਾ 'ਚ, ਸਾਡੇ ਤੇ ਰੋਸ ਸੀ, ਅਕਾਲੀਆਂ ਤੇ ਰੋਸ ਸੀ, ਇਸ ਕਰਕੇ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਵੋਟ ਪਾਈ। ਤੇ ਮੇਰੇ ਖਿਆਲ ਨਾਲ ਉਹ ਸਾਰੇ ਆਪਣੇ ਆਪਣੇ ਕੈਡਰ 'ਚ ਚੱਲ ਜਾਣੇ ਆ ਤੇ ਕਾਂਗਰਸ ਨੂੰ ਵੀ ਉਹਦਾ ਫਾਇਦਾ ਹੋਵੇਗਾ।
ਸਰ, ਇਹਨਾਂ 2 ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਪੰਜਾਬ 'ਚ ਸਰਕਾਰ ਬਣੀ ਆ ਔਰ ਲਾਰੇ ਵੀ ਲਾਏ ਸੀ ਲੋਕਾਂ ਨੂੰ, ਲੋਕਾਂ ਦਾ ਮੂਡ ਵੀ ਇਸ ਵਾਰੀ ਲੱਗਦਾ ਵਾ ਵੀ ਉਹ ਬੁਖਾਰ ਜਿਹਾ
ਲੈ ਗਿਆ, ਪੂਰੀ ਨਹੀਂ ਗੱਲ ਕੀਤੀ ਤੁਸੀਂ। ਲੇਕਿਨ ਗੱਲ ਇਹ ਆ ਕਿ ਆਮ ਆਦਮੀ ਪਾਰਟੀ ਦੀ ਉਹ ਗੱਲ ਨਹੀਂ ਜਿਹੜੀ 22 ਚ ਸੀ। ਦੇਖੋ, ਜਿਹੜੇ ਪੈਸੇ ਕਾਂਗਰਸ ਦੇ ਰਾਜ ਚ ਆਏ ਸੀ ਸਰਪੰਚਾਂ ਕੋਲ ਪਿੰਡਾਂ ਦੇ ਵਿੱਚ, ਉਹ ਵੀ ਆਉਂਦੇ ਨੂੰ ਪਏ ਆ। ਉਹ ਮਹਿਕਮੇ ਵਾਲੇ ਲੈ ਗਏ ਹੋਣਗੇ ਚੱਕ ਕੇ, ਤਾਂ ਗੱਲ ਵੱਖਰੀ ਆ, ਉਹ 'ਚ ਖੋਰਾ ਲੱਗਿਆ ਹੋਵੇ, ਲੇਕਿਨ ਪਿੰਡਾਂ ਤੇ ਖਰਚ ਨਹੀਂ ਹੋਇਆ, ਕੋਈ ਨਵਾਂ ਪੈਸਾ ਨਹੀਂ ਆਇਆ। ਜਿਹੜੇ ਵਾਅਦੇ ਕੀਤੇ ਸੀ, 1000 ਰੁਪਏ ਬੀਬੀਆਂ ਹਾਲੇ ਤੇ ਉਡੀਕਦੀਆਂ, ਪੈਨਸ਼ਨ 2500 ਰੁਪਏ ਉਡੀਕਦੇ ਆ। ਤੇ ਇਹ ਵੀ ਛੋਟੀਆਂ ਗੱਲਾਂ ਨੇ ਸਾਰੀਆਂ, ਇਹ ਵੀ ਅਸੀਂ ਇੱਕ ਮਿੰਟ ਲਈ ਭੁੱਲ ਸਕਦੇ ਹਾਂ। ਲੇਕਿਨ ਕਾਨੂੰਨ ਵਿਵਸਥਾ ਦੀ ਜੇ ਗੱਲ ਕਰੀਏ ਤਾਂ ਟੋਟਲ ਫੇਲਿਅਰ ਹੈ ਇਸ ਗਵਰਨਮੈਂਟ ਦਾ, ਔਰ ਲੋਕ ਇਸ ਗੱਲੋਂ ਬੜੇ ਔਖੇ ਆ। ਲੋਕਾਂ ਨੂੰ ਫੋਨ ਵੀ ਆਏ, ਚੁੱਪ ਚਪੀਤੇ ਪੈਸੇ ਵੀ ਦੇ ਆਏ। ਇਹ ਕੰਮ ਬੜਾ ਜੰਗੀ ਪੱਧਰ ਤੇ ਚੱਲ ਰਿਹਾ, ਜਿਹਦੇ ਤੋਂ ਲੋਕ ਬੜੇ ਔਖੇ ਨੇ। ਔਰ ਗੁੰਡਾਗਰਦੀ, ਲੋਕ ਘਰੋਂ ਬਾਹਰ ਸ਼ਾਮ ਨੂੰ ਨਹੀਂ ਜਾਂਦੇ, ਕਹਿੰਦੇ ਯਾਰ ਸੱਟ ਫੇਟ ਲੱਗ ਜੂਗੀ, ਬੱਚੇ ਨੂੰ ਨਹੀਂ ਭੇਜਦੇ, ਉਹ ਸੇਫ ਨਹੀਂ ਸਮਝਦੇ। ਡਰੱਗ 'ਚ ਬੜੀ ਬੜ੍ਹੋਤਰੀ ਹੋਈ ਆ ਔਰ ਜ਼ਿੰਮੇਵਾਰੀ ਤੇ ਫਿਰ ਯਾਰ ਜਿਹੜਾ ਰਾਜ ਕਰਦਾ ਹੋਊਗਾ ਉਹਦੀ ਹੋਊਗੀ।
ਸਰ, ਜਿਹੜਾ ਇਹਨਾਂ ਵੱਲੋਂ ਕਿਹਾ ਜਾਂਦਾ ਕਿ 75 ਸਾਲਾਂ 'ਚ ਹੋਇਆ ਹੀ ਕੁਝ ਨਹੀਂ, ਕਿਵੇਂ ਵੇਖਦੇ ਹੋ ਜੀ?
ਇਹ ਤਾਂ ਫਿਰ ਇਹਨਾਂ ਨੂੰ ਇਹਨਾਂ ਦੀਆਂ ਐਨਕਾਂ ਬਦਲਣ ਵਾਲੀਆਂ।
ਇੱਕ ਬੀਜੇਪੀ ਦੇ ਜਿਹੜੇ ਆ ਪੀਐਮ ਸਾਹਿਬ, ਉਹ 10 ਸਾਲ ਪਹਿਲਾਂ ਆਪਣਾ ਰਾਜ ਕਰ ਗਏ ਆ, ਅਜੇ ਵੀ ਕਹਿੰਦੇ ਇੱਕ ਵਾਰੀ ਫੇਰ, ਇੱਕ ਵਾਰੀ ਫੇਰ, ਜਾਂ ਹਵਾ ਧਵਾ ਬੋਲਦੇ, ਕਾਂਗਰਸ ਬਾਰੇ ਵੀ ਬੋਲਦੇ, ਉਹਨਾਂ ਬਾਰੇ ਆਪਾਂ?
ਵੀਰ ਮੇਰੇ, ਜੇ ਤੁਹਾਨੂੰ ਖਾਜ ਕਰਨ ਦੀ ਆਦਤ ਪੈ ਜਾਏ ਨਾ ਕਿਤੇ, ਚਿੱਤ ਕਰਦਾ ਉੱਥੇ ਖਾਜ ਥੋੜੀ ਦੇਰ ਬਾਅਦ ਫੇਰ ਕਰ ਲਈਏ। ਸੋ ਇਹਨਾਂ ਨੇ ਰਾਜ ਕੀਤਾ 10 ਸਾਲ, ਚਿੱਤ ਕਿਹਦਾ ਨਹੀਂ ਕਰਦਾ ਰਾਜ ਕਰਨ ਨੂੰ? ਲੇਕਿਨ ਇਸ ਦਾ ਫੈਸਲਾ ਜਨਤਾ ਨੇ ਕਰਨਾ। ਉਹਨਾਂ ਨੇ ਵੇਖਣਾ ਕਿ ਵੀ ਸਾਨੂੰ ਸਮਾਜ ਨੂੰ ਇਹਨਾਂ ਨੇ ਵੰਡਿਆ ਕਿ ਇਕੱਠੇ ਕੀਤਾ। ਔਰ ਮੈਂ ਕਿਸੇ ਵਿਅਕਤੀ ਵਿਸ਼ੇਸ਼ ਤੇ ਟਿੱਪਣੀ ਨਹੀਂ ਕਰਨਾ ਚਾਹੁੰਦਾ। ਸਾਨੂੰ ਵੰਡਣ ਦੀ ਗੱਲ ਤਾਂ ਅੱਜ ਵੀ ਚੱਲ ਰਹੀ ਹੈ, ਮਾਹੌਲ ਨੂੰ ਖਰਾਬ ਕਰਨ ਦੀ ਗੱਲ ਚੱਲ ਰਹੀ ਹੈ। ਉਹਦਾ ਜ਼ਿੰਮੇਵਾਰ ਕੌਣ ਹੈ? ਉਹਦਾ ਜ਼ਿੰਮੇਵਾਰ ਭਾਰਤ ਸਰਕਾਰ ਹੈ, ਇਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਜੇ ਡਰੱਗ ਆ ਰਹੀ ਹੈ ਤੇ 50 ਕਿਲੋਮੀਟਰ ਜਿੱਦਣ ਇਹ ਕੀਤਾ ਸੀ, 15 ਤੋਂ ਵਧਾ ਕੇ 50 ਕਰ ਦਿੱਤਾ, ਤੇ ਇਹ ਜਿਹੜੀ ਡਰੱਗ ਆ ਰਹੀ ਹੈ, ਬੀਐਸਐਫ ਕਿਉਂ ਨਹੀਂ ਰੋਕਦੀ ਯਾਰ? ਪਿੰਡੋਂ ਪਿੰਡ ਡਰੋਨ ਪਏ ਆ ਔਰ ਜਿਹਦੇ ਖੇਤ ਦੇ ਵਿੱਚ ਡਰੋਨ ਡਿੱਗ ਜਾਂਦਾ ਉੱਤੇ ਪਰਚਾ, ਜਿਹਨੂੰ ਜਿਹੜਾ ਡਰੱਗ ਲੈ ਜਾਂਦਾ ਉਹਦਾ ਪਤਾ ਹੀ ਨਹੀਂ। ਸੋ ਇਹ ਬੜੀਆਂ ਤਕਲੀਫਾਂ ਲੋਕ ਸਹਿ ਰਹੇ ਆ ਔਰ ਇਹਨਾਂ ਦੀ ਗੱਲ ਪਾਰਲੀਮੈਂਟ 'ਚ ਹੋਣੀ ਚਾਹੀਦੀ ਆ ਔਰ ਕੁਲਬੀਰ ਸਿੰਘ ਜ਼ੀਰਾ ਚੱਕਣਗੇ।
ਵੱਡੇ ਚਿਹਰੇ।
ਸਰ, ਤੁਹਾਡੀ ਸਰਕਾਰ ਆਉਣ ਤੇ ਜਿਹੜੇ ਡਰੋਨ ਆਉਂਦੇ ਆ, ਇਹਨਾਂ ਤੇ ਕਿਹੋ ਜਿਹੀ ਕਾਰਵਾਈ ਕੀਤੀ ਜਾਊਗੀ, ਕਿਹੋ ਜਿਹੀ ਨੱਥ ਪਾਈ ਜਾਊਗੀ?
ਸਖਤੀ ਬੀਐਸਐਫ ਤੇ ਕੀਤੀ ਜਾਊਗੀ, ਸਖਤੀ ਪੁਲਿਸ ਤੇ ਕੀਤੀ ਜਾਊਗੀ। ਦੇਖੋ, ਜਦੋਂ ਕਿਸੇ ਕੰਮ 'ਚ ਪੈਸੇ ਹੋਣ, ਲੋਕ ਲਾਲਚ 'ਚ ਫਸ ਜਾਂਦੇ ਆ ਤੇ ਰੋਕਣਾ ਕਿਹਨੇ ਆ? ਰੋਕਣਾ ਸਰਕਾਰ ਨੇ, ਰੋਕਾਂਗੇ।
ਸਰ, ਕੀ ਕਹਿਣਾ ਚਾਹੋਗੇ, ਵੱਡੇ ਚੋਣ ਅਖਾੜੇ ਤੋਂ ਪਹਿਲਾਂ ਰਵਨੀਤ ਬਿੱਟੂ, ਦਲਵੀਰ ਗੋਲਡੀ, ਜਾਖੜ ਵਰਗੇ ਵੱਡੇ ਚਿਹਰੇ ਕਾਂਗਰਸ ਨੂੰ ਅਲਵਿਦਾ ਕਹਿ ਗਏ?
ਜਾਖੜ ਸਾਹਿਬ ਦੀ ਗੱਲ ਨਾ ਕਰੋ, ਉਹ ਪੁਰਾਣੀ ਹੋ ਗਈ।
ਜੀ।
ਹਾਂ, ਗੋਲਡੀ ਵਾਲੀ ਨਵੀਂ ਆ, ਬਿੱਟੂ ਜੀ ਵਾਲੀ ਨਵੀਂ ਆ। ਯਾਰ, ਜਿਹਦਾ ਜਿੱਥੇ ਦਿਲ ਕਰਦਾ ਉੱਥੇ ਜਾਵੇ। ਅੱਜ ਕੱਲ ਰਾਜਨੀਤੀ, ਚਲੋ ਬਸ ਹੁਣ ਠੀਕ ਹੈ, ਮੈਂ ਜ਼ਿਆਦਾ ਨਹੀਂ ਬੋਲਦਾ।
ਕਾਂਗਰਸ ਨੂੰ ਫਰਕ ਪੈਣ ਵਾਲਾ ਕੋਈ?
ਦੇਖੋ, ਐ ਪਾਰਟੀਆਂ ਨੂੰ ਕੋਈ ਫਰਕ ਨਹੀਂ ਪੈਂਦਾ ਹੁੰਦਾ।
ਜੀ।
ਔਰ ਮੈਂ ਕਿਸੇ ਤੇ ਪਰਸਨਲ ਅਟੈਕ ਨਹੀਂ ਕਰਦਾ ਕਦੇ ਵੀ।
ਜੀ।
ਔਰ ਮੈਂ ਇੱਕ ਬੇਨਤੀ ਹੋਰ ਕਰਨੀ ਚਾਹੁੰਦਾ ਕਿ ਚੋਣ ਹੋਣੀ ਹੋਣਾ 21 22 ਦਿਨ ਆ।
ਜੀ ਜੀ ਜੀ।
ਸਾਨੂੰ ਇੱਕ ਦੂਜੇ ਤੇ ਪਰਸਨਲ ਅਟੈਕ ਨਹੀਂ ਕਰਨਾ ਚਾਹੀਦਾ।
ਜੀ।
ਇਹ ਫਲਾਨਾ ਤੇ ਫਲਾਨਾ, ਇੱਕ ਦੂਜੇ ਦੇ। ਫਿਰ ਵੀ ਆਪਾਂ ਯਾਰ ਵਿਆਹਾਂ ਸ਼ਾਦੀਆਂ ਤੇ ਕਿਤੇ ਸਰਕਾਰੀ ਸਮਾਗਮਾਂ ਤੇ ਇਕੱਠੇ ਹੋਣਾ ਤੇ ਸ਼ਰਮਿੰਦੇ ਨਾ ਹੋਈਏ ਕਿ ਯਾਰ ਮੈਂ ਇਸ ਬੰਦੇ ਬਾਰੇ ਐਂ ਗਲਤ ਬੋਲਿਆ ਸੀ।
ਜੀ। ਧੰਨਵਾਦ ਜੀ।
ਇਹ ਸਾਰੀਆਂ ਪਾਰਟੀਆਂ ਤੇ ਲਾਗੂ ਹੋਣਾ ਚਾਹੀਦਾ।